ਛੋਲਿਆਂ ਵਾਲੀ ਦੁਕਾਨ ਆ ਭਾਈ। ਪਤਾ ਨਹੀਂ ਲੱਗਾ ਭਾਈ, ਘਰ ਗਏ ਆ, 6:30 ਵਜੇ ਗਏ ਆ ਤੇ ਝੱਟ ਹੀ ਅੱਗ ਲੱਗ ਗਈ ਏ। ਪਤਾ ਹੀ ਨਹੀਂ ਲੱਗਾ ਭਾਜੀ, ਕਦੀ ਹੋਇਆ ਨਹੀਂ ਇਦਾਂ ਦਾ ਚਾਂਸ ਕਿ ਅੱਗ ਲੱਗ ਸਕਦੀ। ਨੁਕਸਾਨ ਹੋ ਗਿਆ ਭਾਜੀ ਕਿੰਨਾ ਹੀ ਸਾਡਾ ਤੇ ਸਵੇਰੇ ਸੌਦਾ ਨਹੀਂ ਲੱਗਣਾ ਇਸ ਹਿਸਾਬ ਨਾਲ ਜਿੱਦਾਂ ਦਾ ਨੁਕਸਾਨ ਹੋਇਆ। ਜਾਣ ਬੁੱਝ ਕੇ ਕਿਸੇ ਨੇ ਅੱਗ ਲਾਈ ਲੱਗਦਾ।
ਮੇਰਾ ਨਾਂ ਜਸਪਾਲ ਸਿੰਘ ਬੱਬੇ ਵਾਲੀ ਜੀ, ਮੈਂ ਆਟੋ ਯੂਨੀਅਨ ਗੁਰਦਾਸਪੁਰ ਦਾ ਪ੍ਰਧਾਨ ਹਾਂ ਜੀ। ਅਸੀਂ ਆਪਣਾ ਇਸ ਖੋਖੇ ਦੇ ਵਿੱਚ ਸਾਰਾ ਸਮਾਨ ਰੱਖਦੇ ਹਾਂ। ਇਹ ਖੋਖਾ ਧਾਰੀਵਾਲ ਛੋਲਿਆਂ ਵਾਲਿਆਂ ਦਾ ਜੀ, ਤੇ ਅਸੀਂ ਉਹਨਾਂ ਕੋਲੋਂ ਲੈ ਕੇ ਤੇ ਇਹਦੇ ਵਿੱਚ ਸਾਰਾ ਆਪਣਾ ਮੇਜ਼ ਕੁਰਸੀਆਂ ਰੱਖ ਕੇ ਜਾਂਦੇ ਹਾਂ। ਮੈਂ ਇੱਥੋਂ 6, 6:15 ਵਜੇ ਬੰਦ ਕਰਕੇ ਖੋਖਾ ਤੇ ਘਰ ਗਿਆ ਵਾਂ। ਘਰ ਜਾ ਕੇ ਤੇ ਮੈਂ ਬੈਠਾ ਮੂੰਹ ਹੱਥ ਧੋ ਕੇ, ਤੇ ਮੈਨੂੰ 7, 7:30 ਵਜੇ ਫੋਨ ਆਇਆ ਇੱਥੋਂ ਗੁਰਦਾਸਪੁਰੋਂ ਕਿਸੇ ਦਾ ਵੀ ਤੁਹਾਡੇ ਖੋਖੇ ਨੂੰ ਅੱਗ ਲੱਗ ਗਈ ਆ। ਮੈਨੂੰ ਯਕੀਨ ਨਹੀਂ ਹੋਇਆ ਵੀ ਅੱਗ ਲੱਗ ਗਈ। ਮੈਂ ਮੁੰਡਾ ਮੇਰਾ ਰੋਹਿਤ ਆ ਦੋਸਤ ਇੱਥੇ ਗੁਰਦਾਸਪੁਰ ਦਾ, ਮੈਂ ਉਹਨੂੰ ਫੋਨ ਕੀਤਾ ਵੀ ਰੋਹਿਤ, ਜਾ ਕੇ ਵੇਖੀਂ ਯਾਰ, ਖੋਖੇ ਨੂੰ ਅੱਗ ਲੱਗ ਗਈ ਆ। ਇਹ ਰੋਹਿਤ 10 ਮਿੰਟ ਬਾਅਦ ਮੈਨੂੰ ਫੋਨ ਕਰਦਾ ਵੀ ਭਾਜੀ, ਅੱਗ ਬਹੁਤ ਜ਼ਿਆਦਾ ਲੱਗ ਗਈ ਆ, ਤਾਂ ਤੁਸੀਂ ਛੇਤੀ ਆਓ। ਮੈਂ ਉਸੇ ਵੇਲੇ ਘਰੋਂ ਸਾਰਾ ਕੁਝ ਛੱਡ ਕੇ ਮੋਟਰਸਾਈਕਲ ਲੈ ਕੇ ਤੇ ਗੁਰਦਾਸਪੁਰ ਆਇਆ ਵਾਂ। ਤੇ ਮੈਂ ਆਣ ਕੇ ਵੇਖਿਆ ਵੀ ਸਾਰਾ ਕੁਝ ਸੜ ਕੇ, ਜਿਹੜਾ ਸਾਡੇ ਬੈਂਚ ਬੁੰਚ ਸੀ, ਕੁਰਸੀਆਂ, ਸਾਰਾ ਕੁਝ ਸੜ ਕੇ ਸਵਾਹ ਹੋ ਗਈਆਂ ਨੇ। ਭਾਜੀ, ਇਹ ਅੱਗ ਲਾਈ ਆ, ਲੱਗੀ ਨਹੀਂ ਅੱਗ ਹੈਗੀ, ਕਿਉਂਕਿ ਇੱਥੇ ਨਾ ਕੋਈ ਸਰਕਟ ਵਾ, ਨਾ ਕੋਈ ਬਿਜਲੀ ਆ, ਨਾ ਕੁਛ ਕਿਸੇ ਤਰ੍ਹਾਂ ਦੀ ਵੀ ਕੋਈ ਬਿਜਲੀ ਦੀ ਤਾਰ ਨਹੀਂ ਲੱਗਦੀ, ਕੁਛ ਨਹੀਂ ਹੈਗਾ ਕੋਈ ਜਿਹਦੇ ਨਾਲ ਮਤਲਬ ਸਰਕਟ ਹੋ ਸਕੇ। ਇਹ ਅੱਗ ਸਾਡੇ ਲਾਈ ਗਈ ਆ, ਕਿਸੇ ਨੇ ਜਾਣ ਬੁੱਝ ਕੇ ਲਾਈ ਆ। ਇਹਦਾ ਪਤਾ ਅਸੀਂ ਤਹਿ ਤੱਕ ਜਾਵਾਂਗੇ ਤੇ ਇਹਦਾ ਪਤਾ ਲਗਾਵਾਂਗੇ। ਇਹ ਕੋਈ ਵੀ ਹੋ ਸਕਦਾ, ਇਹ ਤਾਂ ਅਸੀਂ ਉਹਦਾ ਪਤਾ ਕਰਾਂਗੇ।
ਮਤਲਬ ਕਿ ਜਿਹਨਾਂ ਲੱਗਦੀ ਹੈ ਉਹ ਕਰ ਸਕਦਾ?
ਕੁਛ ਵੀ ਹੋ ਸਕਦਾ ਜੀ, ਕੋਈ ਵੀ ਕਰ ਸਕਦਾ। ਪਰ ਇਹਦੇ ਵਿੱਚ ਇਹ ਆ ਵੀ ਕਿਸੇ ਨੇ ਜਾਣ ਕੇ ਸ਼ਰਾਰਤ ਕੀਤੀ ਆ, ਸਾਡੀ ਛਵੀ ਖਰਾਬ ਕਰਨ ਮਾਰਿਆ। ਇਹਦੇ ਵਿੱਚ ਵੇਖੋ ਜੀ, ਸਾਡਾ ਗਰੀਬਾਂ ਦਾ ਨੁਕਸਾਨ ਹੋਇਆ ਵਾ। ਭਾਵੇਂ ਸਾਡੇ ਇਹਦੇ ਵਿੱਚ ਬੈਂਚ ਸੀਗੇ, ਨਾਲ ਦੁਕਾਨਾਂ ਹੋਰ ਸੀਗੀਆਂ ਭਾਜੀ, ਉਹਨਾਂ ਦਾ ਵੀ ਨੁਕਸਾਨ ਹੋ ਗਿਆ।
ਕੋਈ ਦਸਤਾਵੇਜ਼ ਵੀ ਹੋਣੇ ਜਾਂ ਕੁਛ?
ਬਿਲਕੁਲ ਹੈਗੇ ਵਿੱਚ ਇਹਦੇ, ਸਾਡੇ ਦਸਤਾਵੇਜ਼ ਵੀ ਹੈਗੇ ਵਿੱਚ ਭਾਜੀ, ਜਿਹੜੇ ਸੜ ਕੇ ਸਵਾਹ ਹੋ ਗਏ ਬਿਲਕੁਲ, ਨਾ ਹੀ ਕਿਸੇ ਨੂੰ ਦੱਸਣ ਜੋਗੇ ਤੇ ਨਾ ਹੀ ਕਿਸੇ ਨੂੰ ਪੁੱਛਣ ਜੋਗੇ। ਇਹਦੇ ਵਿੱਚ ਆ ਵੀ ਜਿਹਨੇ ਵੀ ਅੱਗ ਲਾਈ ਆ, ਅਸੀਂ ਉਹਦੀ ਤਹਿ ਤੱਕ ਜਾਵਾਂਗੇ ਤੇ ਉਹਦਾ ਪਤਾ ਜ਼ਰੂਰ ਲਾਵਾਂਗੇ, ਤੇ ਜੇ ਸਾਨੂੰ ਪਤਾ ਲੱਗੇਗਾ ਤਾਂ ਉਹਦੀ ਛਿੱਤਰ ਪਰੇਡ ਵੀ ਜ਼ਰੂਰ ਕਰਾਂਗੇ। ਪ੍ਰਸ਼ਾਸਨ ਨੂੰ ਇਹ ਮੰਗ ਕਰਨੇ ਆ ਵੀ ਚਲੋ ਜੋ ਹੋ ਗਿਆ ਉਹ ਤੇ ਚਲੋ ਹੋ ਗਿਆ ਜੀ, ਤੇ ਤੁਸੀਂ ਵੀ ਥੋੜਾ ਜਿਹਾ, ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਵੀ ਚਲੋ ਤੁਸੀਂ ਵੀ ਥੋੜਾ ਜਿਹਾ ਪਤਾ ਲਗਾਇਆ ਜਾਵੇ ਵੀ ਇਹ ਕਿਹਨੇ ਸ਼ਰਾਰਤ ਕੀਤੀ ਆ, ਤੇ ਜੇ ਉਹ ਪਤਾ ਲਗਾਉਣਗੇ ਸਭ ਤੋਂ ਬੈਟਰ ਆ, ਜੇ ਨਹੀਂ ਤਾਂ ਅਸੀਂ ਪਤਾ ਲਗਾਵਾਂਗੇ, ਤੇ ਜਿਹੜਾ ਸਾਨੂੰ ਪਤਾ ਲੱਗੇਗਾ ਜਦੋਂ ਵੀ ਜਿਹੜਾ ਬੰਦੇ ਦਾ ਇਹਨੇ ਸ਼ਰਾਰਤ ਕੀਤੀ ਆ, ਅਸੀਂ ਉਹਨੂੰ ਲਿਆ ਕੇ ਪ੍ਰਸ਼ਾਸਨ ਦੇ ਹਵਾਲੇ ਕਰਾਂਗੇ ਜੀ। ਦੋਵਾਂ ਤਿੰਨਾਂ ਦੁਕਾਨਾਂ ਦਾ ਨੁਕਸਾਨ ਹੋਇਆ ਜੀ। ਇੱਕ ਲਾਗੇ ਸ਼ਾਕਰਾਂ ਵਾਲੀ ਆ, ਈ ਰਿਕਸ਼ੇ ਵਾਲੀ ਦੁਕਾਨ ਆ ਜਿਹੜੀ ਰਿਪੇਅਰ ਕਰਦੇ ਆ, ਇੱਕ ਸਾਡਾ ਖੋਖਾ ਵਾ, ਇੱਕ ਨਾਲ ਆਨੰਦ ਵਾਲੇ ਦਾ ਖੋਖਾ ਵਾ, ਜਿਹੜੇ ਛੋਲਿਆਂ ਵਾਲੇ ਆ, ਉਹਨਾਂ ਦੇ ਵੀ ਅੰਦਰ ਨੁਕਸਾਨ ਹੋ ਗਿਆ ਭਾਜੀ ਕਾਫੀ।
ਸਾਨੂੰ ਨਾ 8:10 ਮਿੰਟ ਤੇ ਕਾਲ ਆਂਦੀ ਹੈ ਵੀ ਵੈਟਰਨਰੀ ਹਸਪਤਾਲ ਦੇ ਨਾਲ ਖੋਖੇ ਨੂੰ ਅੱਗ ਲੱਗ ਗਈ ਆ। ਅਸੀਂ ਤੁਰੰਤ ਉਸ ਮੌਕੇ ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਲੈ ਕੇ ਆਏ। 2-3 ਮਿੰਟ ਚ ਅਸੀਂ ਇੱਥੇ ਪਹੁੰਚ ਗਏ ਹਾਂ। ਇੱਥੇ ਆ ਕੇ ਦੇਖਿਆ ਤੇ ਖੋਖੇ ਦੇ ਅੰਦਰ ਅੱਗ ਲੱਗੀ ਹੋਈ। ਕਾਰਨ ਤੇ ਸਰ ਕੋਈ ਕਹਿ ਨਹੀਂ ਸਕਦੇ ਅਜੇ ਫਿਲਹਾਲ।
ਤੇ ਅੱਗ ਤੇ ਕਾਬੂ ਪਾਇਆ ਗਿਆ?
ਹਾਂਜੀ, ਅੱਗ ਤੇ ਕਾਬੂ ਪਾਇਆ ਗਿਆ ਤਕਰੀਬਨ ਪੂਰਾ ਹੀ।
ਕੋਈ ਨੁਕਸਾਨ ਵਗੈਰਾ?
ਨੁਕਸਾਨ ਸਰ ਹੁਣ ਮਾਲਕ ਹੀ ਦੱਸ ਸਕਦੇ ਆ ਕੇ ਵੀ ਕਿੰਨਾ ਕੁ ਹੋਇਆ ਹੁੰਦਾ।